ਕਿੰਨੇ ਦਿਨ ਲੱਗੇ ਜੰਗਲ ਦੇ ਵਿੱਚ ਤੁਹਾਨੂੰ?
ਹਾਂਜੀ, ਮੈਨੂੰ ਲੱਗ ਗਿਆ ਹਫਤਾ ਜੀ ਜੰਗਲ 'ਚ। ਮੈਨੂੰ ਘਰ ਬਿਠਾਤਾ ਸੀ, ਇਹਨਾਂ ਦੀ ਪੇਮੈਂਟ ਨਹੀਂ ਗਈ ਕਿਤੇ ਜੀ।
ਹੂੰ।
ਉਹ donkar ਮਾੜਾ ਜਿਹਾ ਹੈ ਸੀ ਜੀ, ਉੱਥੇ ਹਫਤਾ ਉਹ ਬੈਠਾ ਰਿਹਾ ਜੀ, ਮੈਨੂੰ ਮਾਰਦਾ ਰਿਹਾ ਉਹ donkar.
ਹੂੰ। ਅੱਛਾ, ਮਾਰਿਆ ਵੀ ਤੁਹਾਨੂੰ?
ਹਾਂਜੀ, ਕਦੀ ਤਲਵਾਰ ਕੱਢ ਲਿਆਂਦਾ, ਕਦੀ ਕੁਛ।
ਹੂੰ।
ਉਹਦੇ ਘਰ ਦੇ ਬੜੇ ਵਧੀਆ। ਹਾਂਜੀ, ਚਲੋ ਜੀ, ਅਸੀਂ ਆਪਣਾ ਉੱਥੇ ਉਹਨਾਂ ਨੇ ਖਾਣਾ ਖਵਾਇਆ ਆਂਟੀ ਨੇ ਸਾਨੂੰ ਛੁਪ ਛੁਪ ਕੇ, ਬਈ ਖਾ ਲਓ, ਉਹ ਆ ਗਿਆ ਤੇ ਫਿਰ ਮਾਰੇਗਾ ਤੁਹਾਨੂੰ।
ਹੂੰ।
ਤੇ ਆਂਟੀ ਨੇ ਧੂਣੀ ਬਾਲੀ ਸੀ, ਚ- ਪੰਜ ਮੁੰਡੇ ਹਾਂ ਸੀ, ਗੋਲ ਧਾਰਾ ਬੈਠੇ ਹਾਂ, ਮੱਛਰ ਬਹੁਤ ਸੀ ਉੱਥੇ।
ਹੂੰ। ਹੂੰ।
ਕੱਪੜੇ ਆਣੀ ਸੀ ਸਾਡੇ ਕੋਲ ਤੇ ਕੱਪੜੇ ਲਾ ਕੇ ਬੈਠੇ ਹਾਂ।
ਅੱਛਾ।
ਆਇਆ ਜੀ, ਪਹਿਲਾਂ ਅੱਗ ਨੂੰ ਲੱਤ ਮਾਰੀ ਉਹਨੇ, ਮੇਰੇ ਗਲ ਪੈ ਗਿਆ।
ਹੂੰ। ਹੂੰ।
ਮੈਨੂੰ ਆਂਦਾ ਆਂਦਾ no money, no money, tomorrow, tomorrow, tomorrow.
ਹੂੰ।
ਮੈਂ ਜੀ ਆਹ ਔਖਾ ਕੰਮ ਏ, ਨਾ ਫੋਨ ਸਾਡੇ ਕੋਲ ਨਾ ਕੁਛ, ਨਾ ਘਰ ਫੋਨ ਕਰਨ ਜੋਗੇ, ਨਾ ਜੀ ਬਾਹਰ ਫੋਨ ਕਰਨ ਜੋਗੇ, ਵੀ ਇੱਥੇ ਫਸੇ ਆ, ਇੱਥੇ ਭੱਜ ਸਕਣੇ ਆਪਾਂ।
ਹੂੰ। ਹੂੰ।
ਤੇ ਫਿਰ ਜੀ ਔਖਾ ਕੰਮ ਸੀ, ਫਿਰ ਆਪਾਂ ਨਾ ਉੱਥੋਂ ਭੱਜੇ, ਮਾਰਿਆ ਉਹਨੇ ਮੈਨੂੰ ਤੇ ਮੈਂ ਤਾਂ ਫੜ ਲਿਆ ਸੀ।
ਹੂੰ।
ਇੱਕ ਵਾਰੀ ਹੁੰਦਾ ਭਾਜੀ ਗੱਲ ਨੂੰ ਪੈਂਦਾ, ਦੋ ਵਾਰੀ ਹੁੰਦਾ ਛੱਡ ਦਿੰਨੇ ਆਪਾਂ, ਚੱਲ ਬਈ ਵੱਡਾ ਆਪਣੇ ਕੋਲੋਂ, ਚੱਲ ਦੋ ਚਪੇੜਾਂ ਮਾਰ ਹੀ ਲਏਗਾ, ਕੀ ਹੋ ਜਾਏਗਾ।
ਹੂੰ।
ਜਦੋਂ ਪੰਜ
ਨਾਲੇ ਬਗਾਨੇ ਮੁਲਕ 'ਚ ਵੈਸੇ ਵੀ ਤੁਹਾਡਾ ਤੁਹਾਨੂੰ ਡਰ ਹੁੰਦਾ ਵੀ ਇੱਥੋਂ ਅੱਗੇ ਵੀ ਜਾਣਾ, ਉਹਨੇ ਬੰਦੇ ਨਹੀਂ ਕੱਢਣਾ ਤਾਂ ਉਹਦੇ ਨਾਲ ਤੁਸੀਂ ਵਿਗਾੜ ਨਹੀਂ ਸਕਦੇ।
ਹਾਂਜੀ, ਆਪਾਂ- ਹਾਂਜੀ, ਹਾਂਜੀ। ਫਿਰ ਪੰਜਵੀਂ ਵਾਰੀ ਹੱਥੀ ਪੈਣ ਲੱਗਾ ਸੀ ਸਾਡੇ।
ਹੂੰ।
ਮੈਂ ਫੜ ਲਿਆ, ਬਈ ਆ ਕੀ ਤੇਰਾ ਟਰਾਂਸਲੇਸ਼ਨ ਚ ਉਹਦੇ ਫੋਨ ਚ ਆਖਿਆ ਮੈਂ ਕੀ ਤੇਰਾ ਵਿਵਹਾਰ ਹੈ ਬਈ, ਤੈਨੂੰ ਪੈਸੇ ਦਿੱਤੇ ਨਹੀਂ ਦਿੱਤੇ ਉਹ ਸਾਡੇ ਨਾਲ ਨਹੀਂ ਮਤਲਬ ਹੈ, ਉਹ ਆਪਣੇ ਪਿੱਛੇ ਕਰ, ਸਾਨੂੰ ਇੱਥੋਂ ਕਢਵਾ।
ਹੂੰ। ਹੂੰ।